ਪੌਦ ਵਾਲੇ ਥਾਂ ਆਪਾਂ ਲਵਾਤਾ ਕੰਪਿਊਟਰ ਕਰਾਹ। ਇਹ ਨਾਲ ਬਹੁਤ ਪਨੀਰੀ ਵਧੀਆ ਰਹਿੰਦੀ ਆ, ਬਾਕੀ ਪਾਣੀ ਨਹੀਂ ਵੱਧ ਘੱਟ ਖੜਦਾ ਹੈਗਾ। ਇਹ ਜ਼ਰੂਰੀ ਆ, ਨਾ ਸਾਰੇ ਬਾਣ 'ਚ ਨਾ ਲਵਾਇਆ ਜਾਵੇ ਤਾਂ ਘੱਟੋ ਘੱਟ ਜਿੰਨੇ ਕੁ ਪਨੀਰੀ ਬੀਜਣੀ ਉੱਥੇ ਜ਼ਰੂਰੀ ਹੈ ਇਹ ਲਵਾਉਣਾ। ਇਹਨਾਂ ਆਪਣਾ ਬੀਜ ਮਹਿੰਗਾ ਬੀਜ ਹੁੰਦਾ, ਉਹ ਨਹੀਂ ਖਰਾਬ ਹੁੰਦਾ ਹੈਗਾ। ਬਾਕੀ ਪਾਣੀ ਜਮਾਂ ਇੱਕੋ ਜਿਹਾ ਖੜਦਾ। ਮਹਿੰਗੇ ਬੀਜ ਨੇ, ਖਰਾਬ ਹੋ ਜਾਂਦੇ ਨੇਗੇ ਫਿਰ ਪਾਣੀ ਜ਼ਿਆਦਾ ਖੜਨ ਕਰਕੇ। ਇਕੱਲਾ ਜੇ ਨਹੀਂ ਬਾਣ 'ਚ ਲੱਗਦਾ ਤਾਂ ਇਕੱਲਾ ਪਨੀਰੀ ਆ ਥਾਂ ਜ਼ਰੂਰ ਕਰਾਹ ਲਵਾਓ। ਲਵਾ ਕੇ ਕਰਾਹ ਫੇਰ ਪਨੀਰੀ ਬੀਜੋ ਤੇ ਇਹਦੇ ਨਾਲ ਨਾ ਬਹੁਤ ਫਰਕ ਹੈ। ਜਿਹਾ ਆਪਣਾ ਕਰਾਹ ਵਾਲੇ ਪੈਸੇ ਲੱਗਣਗੇ, ਉਹੋ ਜਿਹੀ ਆਪਣੀ ਪਨੀਰੀ ਨਹੀਂ ਖਰਾਬ ਹੋਣੀ ਹੈਗੀ। ਨਹੀਂ, ਮਹਿੰਗੇ ਬੀਜ ਨੇ ਆਪਣੇ, ਅੱਧਾ ਹੀ ਖਰਾਬ ਹੁੰਦਾ। ਕਿਉਂ ਹਾਈਬ੍ਰਿਡ ਬੀਜ ਨੇ, ਥੋੜ੍ਹੇ ਜਿਹੇ ਊਂ ਹੀ ਘੱਟ ਹੁੰਦੇ ਨੇ, ਰਹਿੰਦੇ ਖੁੰਦੇ ਕੁਛ ਪਾਣੀ ਪੂਣੀ 'ਚ ਮੱਚ ਮੁੱਚ ਜਾਂਦੀ ਆ ਪੌਦ ਆਪਣੀ। ਸਾਰਾ ਥਾਂ ਆਇਆ ਵਾ ਪਨੀਰੀ ਖਾਤਰ। 25 ਕਿੱਲਿਆਂ ਦੀ ਪਨੀਰੀ ਬੀਜਣੀ ਆਪਾਂ ਇੱਥੇ। ਸਾਰਾ ਥਾਂ ਕਲੀਅਰ ਕਰਤਾ। ਕਿਆ ਮੰਤਰੀ, ਲਾਤਾ ਕਰਾਹ? ਕਦੋਂ ਕੁ ਆਇਆ ਤੀ ਤੂੰ? ਐਂ ਫਾਇਦਾ ਹੁੰਦਾ ਜਿਹੜਾ ਬੰਦਾ ਖੇਤ ਜਾਂਦਾ ਹਨਾ। ਪਰ ਮੈਂ ਵੀ ਥੋੜ੍ਹਾ ਜਿਹਾ ਕੰਮ 'ਚ ਬਿਜੀ ਸੀਗਾ। ਕਿਹੜੀ ਕੰਪਨੀ ਦਾ ਹੈ ਓਏ?
ਬਸ। ਵਧੀਆ ਚੱਲਦਾ ਗਾ? ਕਿੱਦਾਂ ਚਲਾਇਆ ਗਾ? ਅੱਜ ਹੀ ਚਲਾਇਆ। ਹੁਣ ਆਪਣੇ ਆਹ ਵਾਹਣ ਰਮਾਈ ਜਾਂਦੇ ਆ, ਉਧਰ ਸਾਰੇ ਲਾਵਾਂਗੇ ਆਪਾਂ। ਐਂ ਕਾਈ ਵਾਧੀਏ ਹੈ, ਰਮਾ ਕੇ ਵਾਧੀਏ, ਰਮਾ ਕੇ ਫਿਰ ਡਲੀਆਂ ਹੀ ਨਹੀਂ ਉੱਠਣੀਆਂ ਨਾ।
ਡਲੀਏ ਵਾਲੇ।
ਬੜੀ ਕਾਹਲੀ ਕਰਨੀ ਵੀ ਫਿਰ ਕੰਮ ਗਲਤ ਜਿਹਾ ਹੋ ਜੂ ਯਾਰ, ਫਿਰ ਡਲੇ ਹੀ ਨਹੀਂ ਫੁੱਟਣੇ। ਨਾਲੇ ਤੂੰ ਕਹਿੰਦਾ ਟਰੈਕਟਰ ਵੇਚੂ ਮੈਂ ਬਾਬੇ, ਨਾਲੇ ਕਹਿੰਦਾ ਤੀ ਵੇਚੂ ਮੈਂ।
ਵੇਚ ਲਾਂਗੇ ਜਿੱਦੇ ਕੋਈ ਆ ਗਿਆ।
ਹੂੰ।